ਆ ਗਿਆ। ਉਹ ਤਾਂ ਜੀ ਇਕੱਲੇ ਨੂੰ ਦੇਖ ਕੇ ਤਾਂ ਉੱਤਰ ਕੇ ਉਹਨਾਂ ਨੇ ਚਾਬੀ ਕੱਢ ਲਈ। ਚਾਬੀ ਕੱਢੀ, ਮੈਨੂੰ ਕਹਿੰਦੇ ਮੋਟਰਸਾਈਕਲ ਸਾਈਡ ਤੇ ਲਾ, ਮੈਂ ਲਾ ਲਿਆ। ਮਹਾਂ ਦੱਸੋ। ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ ਟਰੈਵਲਿੰਗ ਜੱਟ ਚੈਨਲ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਸੱਜਣਾ, ਸਾਧ ਸੰਗਤ ਦਾ ਸਵਾਗਤ ਕਰਦੇ ਹਾਂ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਪਾਂ ਤੁਹਾਨੂੰ ਪੰਜਾਬ ਤੋਂ ਲੈ ਕੇ ਨਾਂਦੇੜ ਸਾਹਿਬ, ਨਾਨਕ ਝੀਰਾ, ਹੈਦਰਾਬਾਦ ਦੇ ਗੁਰੂ ਘਰ ਵੀ ਦਿਖਾਏ ਨੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਆਪਣੇ ਝੰਡੇ ਗੱਡੇ ਸੀ, ਅਤੇ ਉਹ ਗੁਰੂ ਘਰ ਦਿਖਾਇਆ ਜਿੱਥੇ ਸਿੰਘ ਸਮੇਤ ਆਪਣਾ ਘੋੜਾ ਧਰਤੀ ਵਿੱਚ ਸਮਾ ਗਿਆ ਸੀ। ਜੇਕਰ ਤੁਸੀਂ ਉਹ ਵੀਡੀਓਜ਼ ਨਹੀਂ ਦੇਖੀਆਂ ਤਾਂ ਤੁਸੀਂ ਦਾ ਟਰੈਵਲਿੰਗ ਜੱਟ ਚੈਨਲ ਦੇ ਉੱਤੇ ਜਾ ਕੇ ਸਾਰੀ ਯਾਤਰਾ ਜਿਹੜੀ ਕਵਰ ਕਰ ਸਕਦੇ ਹੋ। ਹੁਣ ਆਪਾਂ ਨਾਂਦੇੜ ਸਾਹਿਬ ਤੋਂ ਵਾਪਸੀ ਨੂੰ ਚਾਲੇ ਪਾਏ ਨੇ, ਪਰ ਆਪਣੀ ਵਾਪਸੀ ਵੀ ਹੈ ਜਿਹੜੀ ਉਹ ਇਤਿਹਾਸਿਕ ਗੁਰੂ ਘਰਾਂ ਨੂੰ ਕਵਰ ਕਰਦੇ ਹੋਏ ਹੋਏਗੀ। ਅੱਜ ਆਪਾਂ ਇੱਥੋਂ ਚੱਲੇ ਹਾਂ ਮਨਮਾੜ, ਜਿੱਥੇ ਕਿ ਗੁਰਦੁਆਰਾ ਸਾਹਿਬ ਹੈ ਇੱਕ ਬਹੁਤ ਤਕੜਾ ਬਣਿਆ ਹੋਇਆ। ਉਹਦਾ ਨਾਮ, ਉਹਦੀ ਡਿਟੇਲਸ ਉਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੇਖਾਂਗੇ, ਦੱਸਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਜਿਹੜੇ ਮੇਰੇ ਸੱਜਣ ਨਵੇਂ ਜੁੜੇ ਹੋ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇਕਰ ਤੁਹਾਨੂੰ ਹੁਣ ਤੱਕ ਦਾ ਸਫ਼ਰ ਵਧੀਆ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਹੱਲਾਸ਼ੇਰੀ ਦਿੰਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਤੇ ਐਦਾਂ ਹੀ ਸਾਨੂੰ ਸਪੋਰਟ ਕਰਦੇ ਰਹੋ ਜੀ। ਬਣੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਇੱਥੇ ਕਾਫੀ ਸਮੇਂ ਤੋਂ ਇਹ ਚੱਲ ਰਹੇ ਸੀਗੇ, ਮੈਂ ਸੋਚਿਆ ਰੁਕ ਕੇ ਦਿਖਾਈਏ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਥੇ ਕੇਲਿਆਂ ਦੀ ਖੇਤੀ ਬਹੁਤ ਹੁੰਦੀ ਹੈ ਇਸ ਇਲਾਕੇ ਦੇ ਵਿੱਚ ਵੀ, ਤੇ ਪਿੱਛੇ ਕੇਲੇ ਪੱਕੇ ਹੋਏ ਸੀਗੇ ਜਿਹੜੇ ਉਹ ਲੱਦਣ ਲੱਗ ਰਹੇ ਸੀਗੇ ਟਰੱਕਾਂ ਦੇ ਵਿੱਚ। ਕੇਲੇ ਹੋ ਗਏ, ਗੰਨਾ, ਕਪਾਹ ਤੇ ਇਹ ਤਰ੍ਹਾਂ ਦੀਆਂ ਇਸ ਇਲਾਕੇ ਦੇ ਵਿੱਚ ਮੇਨ ਫਸਲਾਂ ਨੇ। ਤੇ ਜੇ ਲੋਕਾਂ ਦੀ ਗੱਲ ਕਰੀਏ ਤਾਂ ਮੈਂ ਜਿੱਥੇ ਰੁਕਦਾ ਤਾਂ ਨੰਬਰ ਦੇਖ ਕੇ ਆਪਣੀ ਭਾਸ਼ਾ ਦੇ ਵਿੱਚ ਇਹ ਬੋਲਦੇ ਨੇ ਮੈਨੂੰ, "ਪੰਜਾਬ ਸੇ ਆਇਆ ਗਾੜੀ ਪੇ, ਬਹੁਤ ਅੱਛਾ, ਬਹੁਤ ਅੱਛਾ", ਤੇ ਐਦਾਂ ਦੇ ਡਾਇਲੌਗ ਬੋਲਦੇ ਨੇ। ਦੇਖ ਦੇਖ ਕੇ ਕਈਆਂ ਨੇ ਚੈਨਲ ਵੀ ਸਬਸਕ੍ਰਾਈਬ ਕਰਿਆ ਤੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਕਿ ਪੰਜਾਬ ਹੈ ਜਿਹੜਾ, ਪੰਜਾਬੀ ਬਹੁਤ ਅੱਛਾ, ਬੰਦਾ ਪੰਜਾਬੀ ਬਹੁਤ ਅੱਛਾ। ਤੇ ਵੈਸੇ ਤਾਂ ਮੇਨ ਇਹ ਮਰਾਠੀ ਇਹ ਬੋਲਦੇ ਨੇ, ਪਰ ਆਊਟਸਾਈਡਰ ਨਾਲ ਇਹ ਹਿੰਦੀ ਵੀ ਦੇ ਵਿੱਚ ਵੀ ਗੱਲ ਕਰ ਲੈਂਦੇ ਨੇ। ਤੇ ਮੇਨ ਆਪਾਂ ਕਹਿੰਦੇ ਆ ਬਾਈ, ਇਹ ਕਹਿੰਦੇ ਨੇ ਭਾਊ, ਅਰੇ ਭਾਊ, ਐਦਾਂ ਦੀ ਲੈਂਗੁਏਜ ਬੋਲਦੇ ਨੇ। ਤੇ ਹੁਣ ਆਪਾਂ ਅੱਗੇ ਨੂੰ ਚਾਲੇ ਪਾਉਣੇ ਆ, ਤੁਸੀਂ ਬਣੇ ਰਹੋ ਸਾਡੇ ਨਾਲ।
ਆਪਾਂ ਨਾਂਦੇੜ ਤੋਂ ਲਗਭਗ ਇੱਕ ਸੌ ਅੱਸੀ ਕਿਲੋਮੀਟਰ ਦੀ ਦੂਰੀ ਲਗਾਤਾਰ ਤੈਅ ਕੀਤੀ ਹੈ। ਹੁਣ ਆਪਾਂ ਇੱਕ ਸੌ ਅੱਸੀ ਕਿਲੋਮੀਟਰ ਤੋਂ ਬਾਅਦ ਇੱਥੇ ਰੁਕੇ ਤੇ ਆਪਾਂ ਨੂੰ ਆ ਪਿੱਛੇ ਮੇਰੇ ਦੋ ਬ੍ਰਦਰ ਮਿਲੇ ਨੇ, ਇੱਥੋਂ ਦੇ ਲੋਕਲ ਵੀਰ ਨੇ। ਇਹ ਇੱਧਰਲੇ ਨੇ ਆਪਣੇ ਕਪਿਲ ਗਾਇਕਵਾੜ ਜੀ ਤੇ ਇਹ ਨੇ ਦਲੀਪ ਗਾਇਕਵਾੜ। ਇਹ ਦੋਨੋਂ ਇੱਕ ਫਾਈਨੈਂਸ ਕੰਪਨੀ ਦੇ ਵਿੱਚ ਮੈਨੇਜਰ ਨੇ ਅਤੇ ਜਦੋਂ ਇਹਨਾਂ ਨਾਲ ਗੱਲਾਂ ਬਾਤਾਂ ਹੋਈਆਂ, ਇਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਤੋਂ ਆਏ ਆਪਾਂ, ਉਹ ਵੀ ਇੱਕ ਮੋਟਰਸਾਈਕਲ ਦੇ ਉੱਤੇ, ਮਿਡਲ ਕਲਾਸ ਦੇ ਉੱਤੇ। ਇਹਨਾਂ ਨੇ ਖੁਸ਼ ਹੋ ਕੇ ਆਪਾਂ ਨੂੰ ਪੈਟਰੋਲ ਦੀ ਇੱਕ ਟੈਂਕੀ ਹੈ ਜਿਹੜੀ ਧੱਕੇ ਨਾਲ ਫੁੱਲ ਕਰਾ ਕੇ ਦਿੱਤੀ ਹੈ ਤੇ ਬੜਾ ਰੋਕਿਆ, ਬਟ ਬਾਈ ਬੜੇ ਖੁਸ਼ ਹੋਏ ਇਸ ਗੱਲ ਦੇ ਉੱਤੇ। ਇਹ ਕਹਿੰਦੇ ਪੰਜਾਬ ਨਾਲ, ਪੰਜਾਬੀਅਤ ਨਾਲ ਅਸੀਂ ਪਿਆਰ ਬਹੁਤ ਕਰਦੇ ਹਾਂ ਤੇ ਇਹਨਾਂ ਨੇ ਆਪਾਂ ਨੂੰ ਇੱਕ ਤਰ੍ਹਾਂ ਦਾ, ਇਹ ਕਹਿੰਦੇ ਅਸੀਂ ਤੁਹਾਨੂੰ ਮੋਟੀਵੇਟ ਕਰਨਾ ਚਾਹੁੰਦੇ ਹਾਂ ਇਹਦੇ ਲਈ। ਤੇ ਬਾਈਆਂ ਦਾ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ। ਬਾਈ ਜੀ, ਤੁਹਾਨੂੰ ਸਾਰਿਆਂ ਨੂੰ ਲਵ you ਆ ਪੰਜਾਬ ਤੋਂ। ਇੱਕ ਵਾਰ ਮਰਾਠੀ ਮੇਂ ਬੋਲਣਾ, ਪੰਜਾਬੀ ਬੜੇ ਚੰਗੇ ਹੁੰਦੇ ਨੇ।
ਪੰਜਾਬੀ ਇੱਕ ਨੰਬਰ ਆ ਸਰ।
ਹਾਂ, ਧੰਨਵਾਦ ਜੀ। ਹੁਣ ਆਪਾਂ ਪਹੁੰਚੇ ਹਾਂ ਮਹਾਰਾਸ਼ਟਰ ਦੇ ਜਾਲਨਾ ਸ਼ਹਿਰ ਵਿਖੇ। ਇਹ ਇੱਕ ਜ਼ਿਲ੍ਹਾ ਹੈ, ਬਹੁਤ ਵੱਡਾ ਸ਼ਹਿਰ ਹੈ ਤੇ ਆਪਾਂ ਇੱਥੇ ਰੁਕੇ ਹਾਂ ਮਥੁਰਾ ਢਾਬੇ ਦੇ ਉੱਤੇ ਤੇ ਇੱਥੋਂ ਦੇ ਮਾਲਕ ਨਾਲ ਤੁਹਾਨੂੰ ਮਿਲਾਉਂਦੇ ਹਾਂ ਇੱਕ ਖਾਸ ਗੱਲ ਦੇ ਲਈ। ਜਿੱਦਾਂ ਕਿ ਤੁਹਾਨੂੰ ਦੱਸਿਆ ਸੀ, ਇੱਥੋਂ ਦੇ ਮਾਲਕ ਨਾਲ ਮਿਲਾਉਂਦੇ ਹਾਂ। ਆਪਣੇ ਨਾਲ ਨੇ ਇਹ ਵਿਸ਼ਵਨਾਥ ਜੀ ਨੇ ਤੇ ਇਹਨਾਂ ਨੇ ਦੇਖਿਆ ਕਿ ਬੰਦਾ ਪੰਜਾਬ ਤੋਂ ਆਇਆ ਤੇ ਇਹਨਾਂ ਨੇ ਸਭ ਤੋਂ ਪਹਿਲਾਂ ਤਾਂ ਕਿਹਾ ਕਿ ਮੈਂ ਹਰਮੰਦਰ ਸਾਹਿਬ ਮੱਥਾ ਟੇਕਣ ਜਾਣਾ, ਮੈਨੂੰ ਉੱਥੇ ਦੱਸੋ ਕੀ ਕੀ ਦੇਖ ਸਕਦੇ ਹਾਂ। ਚਲੋ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀ ਆਪਾਂ ਇਹਨਾਂ ਨਾਲ ਉਹ ਸ਼ੇਅਰ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਦੀ ਅੱਜ ਪੋਤਰੀ ਦਾ ਬਰਥਡੇ ਆ, ਪਿੱਛੇ ਪਾਰਟੀ ਸੈਲੀਬ੍ਰੇਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਚਲੋ ਇਹਨਾਂ ਨੇ ਆਪਾਂ ਨੂੰ ਵਧੀਆ ਖਾਣਾ ਖਵਾਇਆ। ਤੇ ਜਦੋਂ ਮੈਂ ਕਿਹਾ ਜੀ ਕੀ ਪੇਮੈਂਟ ਦੇਵਾਂ, ਇਹ ਕਹਿੰਦੇ ਜੀ ਤੁਸੀਂ ਦੱਸੋ ਸਾਡੇ ਤੋਂ ਕੀ ਲੈ ਕੇ ਜਾਓਗੇ। ਤੇ ਨਹੀਂ ਕਹਿੰਦੇ ਸਾਨੂੰ ਤੁਹਾਡੀਆਂ ਦੁਆਵਾਂ ਚਾਹੀਦੀਆਂ ਨੇ ਪੰਜਾਬ ਦੀਆਂ ਤੇ ਅਸੀਂ ਤੁਹਾਡੇ ਤੋਂ ਕੁਝ ਨਹੀਂ ਲੈਣਾ। ਦੇਖੋ ਕਿੱਡੀ ਪੰਜਾਬ ਦੀ ਚੜ੍ਹਦੀ ਕਲਾ ਯਾਰ, ਪੰਜਾਬੀਆਂ ਦੀ ਕਿੱਡੀ ਚੜ੍ਹਦੀ ਕਲਾ। ਤੇ ਪੰਜਾਬੀ ਹਾਂ, ਪੰਜਾਬ ਪੰਜਾਬੀਆਂ ਨੇ ਜਿਹੜੇ ਇਹ ਕਿਵੇਂ ਇਹਨਾਂ ਦੀ ਸੇਵਾ ਭਾਵਨਾ ਦਾ ਸਨਮਾਨ ਹੈ ਜਿਹੜਾ ਹਰ ਕਿਤੇ ਹੁੰਦਾ ਹੁੰਦਾ ਹੈ।
ਬੰਜਾਰੇ ਜਾਤ ਕੇ ਬੋਲਣਾ। ਬੰਜਾਰੇ ਬੋਲਣਾ।
ਇਹ ਨੇ ਸਾਡੇ ਨਾਲ ਵਿਸ਼ਵਨਾਥ ਜੀ। ਧੰਨਵਾਦ ਵਿਸ਼ਵਨਾਥ ਜੀ ਤੁਹਾਡਾ।
ਔਰੰਗਾਬਾਦ ਦੇਵਗਾਓਂ ਕ੍ਰਾਸ ਕਰਕੇ ਆਪਾਂ ਇੱਥੇ ਇੱਕ ਚਾਹ ਪੀਣ ਲਈ ਇੱਕ ਢਾਬੇ ਤੇ ਰੁਕੇ ਆ ਤੇ ਤੁਹਾਨੂੰ ਆਪਾਂ ਮਨਮਾੜ ਪਹੁੰਚਣਾ ਹੈ। ਹੋਪ ਸੋ ਆਪਾਂ ਸਾਢੇ ਕੁ ਅੱਠ ਵਜੇ ਤੱਕ ਪਹੁੰਚ ਜਾਂਗੇ। ਅੱਜ ਥੋੜ੍ਹਾ ਜਿਹਾ ਲੇਟ ਤੱਕ ਸਫ਼ਰ ਕਰਨਾ ਪੈਣਾ ਕਿਉਂਕਿ ਮੰਜ਼ਿਲ ਤੇ ਤਾਂ ਪਹੁੰਚਣਾ, ਰਸਤੇ 'ਚ ਕੋਈ ਗੁਰੂ ਘਰ ਨਹੀਂ ਹੈ ਵਧੀਆ ਤਕੜਾ, ਮਤਲਬ ਛੋਟਾ ਵੀ ਨਹੀਂ ਮੈਨੂੰ ਲੱਗਦਾ ਇੱਥੇ ਕੋਈ ਹੋਊਗਾ ਕੋਈ ਗੁਰੂ ਘਰ ਇਤਿਹਾਸਕ। ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਹੈ ਯਾਰ, ਮੈਂ ਉਦੋਂ ਟ੍ਰੈਫਿਕ ਕਰਕੇ ਉੱਥੇ ਕਰ ਨਹੀਂ ਸਕਿਆ। ਜਦੋਂ ਆਪਾਂ ਔਰੰਗਾਬਾਦ ਸ਼ਹਿਰ ਕ੍ਰਾਸ ਕਰ ਰਹੇ ਸੀਗੇ ਤਾਂ ਇੱਕ ਨਵੀਂ ਜੀ ਥਾਰ ਵਾਲੇ ਨੇ ਅੱਗੇ ਲਿਆ ਕੇ ਬ੍ਰੇਕ ਮਾਰੇ ਤੇ ਮੈਂ ਬਾਈਕ ਤਾਂ ਕੱਟ ਲਿਆ, ਪਰ ਉਹਦੇ ਹਲਕਾ ਜਿਹਾ ਪਿਛਲੀ ਲਾਈਟ ਦੇ ਉੱਤੇ ਨਾ ਕਰੈਕ ਜਿਹਾ ਆ ਗਿਆ। ਆਪਣੀ ਥੋੜ੍ਹੀ ਜਿਹੀ ਨੰਬਰ ਪਲੇਟ ਦੇ ਉਹ ਹੋਇਆ ਤੇ ਉਹਤੇ ਕਰੈਕ ਜਿਹਾ ਆ ਗਿਆ। ਉਹ ਤਾਂ ਜੀ ਇਕੱਲੇ ਨੂੰ ਦੇਖ ਕੇ ਤਾਂ ਉੱਤਰ ਕੇ ਉਹਨਾਂ ਨੇ ਚਾਬੀ ਕੱਢ ਲਈ। ਚਾਬੀ ਕੱਢੀ, ਮੈਨੂੰ ਕਹਿੰਦੇ ਮੋਟਰਸਾਈਕਲ ਸਾਈਡ ਤੇ ਨਾ, ਮੈਂ ਲਾ ਲਿਆ। ਮਹਾਂ ਦੱਸੋ। ਕਹਿੰਦਾ ਇਹ ਟੂਟ ਗਿਆ। ਮੈਂ ਕਿਹਾ ਯਾਰ ਕਰੈਕੇ ਪਿਆ ਕਿੱਡੀ ਗੱਲ ਹੈ, ਹਮੇਂ ਡਲਵਾਨਾ ਪੜੇਗਾ। ਮੈਂ ਕਿਹਾ ਫਿਰ ਮੈਂ ਕੀ ਕਰਾਂ, ਬ੍ਰੇਕ ਤੁਸੀਂ ਮਾਰੇ ਰੋਡ ਦੇ ਵਿੱਚ। ਮੈਂ ਕਿਹਾ ਪਰਦੇਸੀ ਨੂੰ ਦੇਖ ਕੇ ਤੁਸੀਂ ਬੰਦੇ ਨੂੰ ਐਂ ਉਹ ਕਰਦੇ ਹੋ। ਤੇ ਜਿਹੜੇ ਉੱਥੇ ਨਾ ਲੋਕ ਦੇਖਣ ਲੱਗ ਰਹੇ ਸੀਗੇ ਇਹ ਵਾਕਿਏ ਨੂੰ, ਉਹ ਉੱਠ ਕੇ ਆ ਗਏ ਫਿਰ ਸਾਰੇ ਯਾਰ ਉੱਥੇ, ਤੇ ਉਹ ਗੱਡੀ ਵਾਲੇ ਦੇ ਗਲ ਪੈ ਗਏ। ਕਹਿੰਦੇ ਗਲਤੀ ਤੇਰੀ ਆ, ਤੂੰ ਕਹਿ ਨੂੰ ਰਿਹਾ ਕੱਲਾ ਦੇਖ ਕੇ ਵੀ ਪਰਦੇਸੀ ਬੰਦਾ। ਮੈਂ ਕਿਹਾ ਯਾਰ ਤੂੰ ਕਦੇ ਪੰਜਾਬ ਚ ਆਈ, ਐਡੀਆਂ ਗੱਲਾਂ ਤੋਂ ਅਸੀਂ ਊਂ ਹੀ ਨਹੀਂ ਗੋਲਦੇ ਹੁੰਦੇ, ਤੇ ਮੈਂ ਕਿਹਾ ਤੂੰ ਚੰਗੀ ਉਹ ਕਰ ਰਿਹਾ। ਤੇ ਜਦੋਂ ਉਹਨੂੰ ਉਹਨਾਂ ਨੇ ਕਿਹਾ, ਕਹਿੰਦੇ ਯਾਰ ਪੰਜਾਬ ਦਾ ਬੰਦਾ, ਤੂੰ ਮਹਾਰਾਸ਼ਟਰ ਚ ਆਇਆ ਹੋਇਆ, ਤੂੰ ਮਹਿਮਾਨ ਆ ਆਪਣਾ, ਤੂੰ ਕੀ ਉਹ ਕਰ ਰਿਹਾ? ਉਹ ਬੰਦਾ ਵਿਚਾਰਾ ਬੇਸ਼ਰਮ ਜਿਹਾ ਹੋ ਕੇ ਚੁੱਪ ਜਿਹਾ ਕਰਕੇ ਚਾਬੀ ਫੜਾ ਕੇ ਤੁਰ ਗਿਆ। ਤੇ ਕਹਿੰਦਾ ਬਾਈ, ਕਹਿੰਦਾ ਭਈਆ, ਕਹਿੰਦਾ ਦੇਖ ਕੇ। ਮੈਂ ਕਿਹਾ ਯਾਰ ਮੈਂ ਤਾਂ ਦੇਖ ਕੇ ਠੀਕ ਹੈ, ਚੱਲ ਮੈਂ ਕਿਹਾ ਯਾਰ ਫੇਰ ਵੀ ਸੌਰੀ, ਜਦੋਂ ਹੱਸਿਆ ਤੇ ਪਰ ਮੈਂ ਕਿਹਾ ਰੋਡ ਦੇ ਵਿਚਾਲੇ ਬ੍ਰੇਕ ਮਿੱਤਰਾ ਤੈਂ ਮਾਰੀ ਆ। ਤੇ ਇੰਨਾ ਕੁ ਉਹ ਵਾਕਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਆਪਾਂ ਇੱਥੋਂ ਚਾਹ ਪੀ ਕੇ ਕੋਸ਼ਿਸ਼ ਕਰਦੇ ਹਾਂ ਦੇਵਗਾਓਂ, ਦੇਵਗਾਓਂ ਤੋਂ ਮਨਮਾੜ, ਮਨਮਾੜ ਅੱਜ ਆਪਣੀ ਆਪਾਂ ਸਟੇ ਕਰਾਂਗੇ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਪਹੁੰਚ ਕੇ ਤੁਹਾਡੇ ਨਾਲ ਗੁੱਡ ਨਾਈਟ ਵਗੈਰਾ ਫਤਿਹ ਬੁਲਾਵਾਂਗੇ। ਬਣੇ ਰਹੋ।
ਹਾਂਜੀ, ਵੈਸੇ ਤਾਂ ਆਪਾਂ ਮਾਈਕ ਹੈ ਜਿਹੜਾ ਉਤਾਰ ਲਿਆ ਸੀਗਾ, ਪਰ ਫਿਰ ਜ਼ਰੂਰੀ ਸਮਝਿਆ ਦੋ ਭਲੇ ਲੋਕਾਂ ਲਈ। ਇਹ ਆਹ ਹੋਟਲ ਢਾਬੇ ਵਾਲੇ ਨੇ, ਇਹ ਇੱਕ ਬਾਈ ਦਾ ਨਾਮ ਹੈ ਅਰਬਾਜ ਪਠਾਨ ਤੇ ਦੂਜਾ ਗਣੇਸ਼। ਯਾਰ ਹੁਣ ਮੈਂ ਤੁਹਾਨੂੰ ਕੀ ਦੱਸਾਂ ਯਾਰ, ਇਹਨਾਂ ਨੇ ਭਲੇ ਲੋਕਾਂ ਨੇ ਵੀ ਚਾਹ ਦੇ ਪੈਸੇ ਲਏ। ਮੈਂ ਕਿਹਾ ਵੀ ਪੈਸੇ ਦੱਸੋ, ਕਹਿੰਦੇ ਨਹੀਂ ਜੀ ਸਰਦਾਰ ਜੀ ਆਪਸੇ ਕੋਈ ਪੈਸਾ ਨਹੀਂ ਲੈਣਾ। ਤੇ ਬੜਾ ਮਨ ਖੁਸ਼ ਹੁੰਦਾ ਯਾਰ ਇਹ ਚੀਜ਼।
भाई भाई अपन भाई भाई। हिंदुस्तान जिंदाबाद।
ਜਿੰਦਾਬਾਦ। ਤੇ ਬੜਾ ਮਨ ਖੁਸ਼ ਹੁੰਦਾ ਯਾਰ।
एक बन के रहो, एक बन के साथ करो, एक बन के विकास करो।
बिल्कुल बिल्कुल, हिंदू मुस्लिम ईसा सिख ईसाई सब हैं भाई भाई।
भाई भाई
बहुत बहुत शुक्रिया जी आपका, बहुत बहुत शुक्रिया।
बस ओके।
ਲਗਭਗ ਤਿੰਨ ਸੌ ਪਚਾਨਵੇਂ ਕਿਲੋਮੀਟਰ ਦੀ ਜਿਹੜੀ ਦੂਰੀ ਹੈ ਉਹ ਤੈਅ ਕਰਕੇ ਔਰੰਗਾਬਾਦ, ਜਿਹਨੂੰ ਛਤਰਪਤੀ ਸ਼ੰਭਾਜੀ ਨਗਰ ਦਾ ਨਾਮ ਦਿੱਤਾ ਗਿਆ ਹੈ, ਦੇਵਗਾਮ, ਨੰਦਗਾਮ, ਇਹ ਸ਼ਹਿਰਾਂ ਨੂੰ ਕ੍ਰਾਸ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਹਿਰ ਮਨਮਾੜ, ਗੁਰਦੁਆਰਾ ਗੁਪਤਸਰ ਸਾਹਿਬ ਵਿਖੇ। ਇਹਦੇ ਇਤਿਹਾਸ ਬਾਰੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਜੇ ਮੈਂ ਰੋਡ ਦੀ ਗੱਲ ਕਰਾਂ ਤਾਂ ਜਿਹੜੀ ਨੰਦ ਦੇਵਗਾਮ ਤੋਂ ਨੰਦਗਾਮ ਤੱਕ ਜਿਹੜੀ ਰੋਡ ਆ ਨਾ, ਉਹ ਯਾਰ ਐਵੇਂ ਹਿਸਾਬ ਲਾ ਲਓ ਵੀ ਜਿਵੇਂ ਦੀ ਪਾਤੜਾਂ ਤੋਂ ਮੂਣਕ ਵਾਲੀ ਰੋਡ ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਸੀ, ਉਹਦੇ ਨਾਲੋਂ ਵੀ ਵੱਧ ਬੁਰਾ ਹਾਲ ਆ ਉਹਦਾ। ਹੁਣ ਉਹ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹਦਾ ਕੀ ਬਣਦਾ ਹੋਣਾ। ਤੇ ਚਲੋ ਫੇਰ ਵੀ ਨੈਵੀਗੇਸ਼ਨ ਗੂਗਲ ਬਾਬੇ ਨੇ ਇੱਕ ਪਿੰਡਾਂ ਦੇ ਵਿੱਚ ਦੀ ਰਾਤ ਨੂੰ ਘਾਟ ਸੀਗਾ, ਜੰਗਲ ਜਿਹੇ ਇਲਾਕੇ ਵਿੱਚ ਦੀ ਪਾਇਆ, ਪਰ ਰੋਡ ਸਾਫ਼ ਸੀ ਥੋੜ੍ਹਾ ਜਿਹਾ, ਬਾਕੀ ਤਾਂ ਖਰਾਬ ਹੀ ਸੀਗਾ। ਤੇ ਲਗਭਗ ਅੱਠ ਵੱਜ ਕੇ ਚਾਲੀ ਮਿੰਟ ਦੇ ਉੱਤੇ ਆਪਾਂ ਇੱਥੇ ਪਹੁੰਚੇ ਹਾਂ ਅਤੇ ਇਹਦਾ ਇਤਿਹਾਸ ਤੁਹਾਨੂੰ ਦੱਸਿਆ ਗੁਰੂ ਘਰ ਦਾ ਸਵੇਰੇ ਪਾਵਾਂਗੇ। ਹੁਣ ਆਪਾਂ ਇੱਥੇ ਰੂਮ ਵਗੈਰਾ ਦੀ ਕਰਕੇ ਅਰੇਂਜਮੈਂਟ ਰਿਹਾਇਸ਼ ਦਾ ਕਰਦੇ ਹਾਂ ਪ੍ਰਬੰਧ। ਜੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਰਸਵੀਰ ਧਾਲੀਵਾਲ ਨਾਮ ਦੀ ਆਈਡੀ ਹੈ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਉਹਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਹਾਜ਼ਰੀ ਲਵਾ ਦਿਆ ਕਰੋ, ਚੰਗੇ ਕੰਟੈਂਟ ਨੂੰ ਸ਼ੇਅਰ ਕਰਿਆ ਕਰੋ। ਬਣੇ ਰਹੋ ਜੀ ਚੈਨਲ ਦੇ ਨਾਲ। ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।